ਚਲੋ ਵਧੀਆ ਹੋ ਗਿਆ ਵਿਚਾਰਿਆਂ ਦਾ। ਮੇਮਣਿਆਂ ਦਾ ਹੋ ਗਿਆ, ਮੇਮਣਿਆਂ ਦਾ ਇਹ ਲੈ ਲਿਓ।
ਭਾਈ ਕਰਾ ਦੇ।
ਦੋ ਸੌ ਉਹਨਾਂ ਦਾ ਦੋ ਸੌ।
ਪੈਸੇ।
ਹਾਂ, ਉਹ ਤਾਂ
ਤੋੜ ਕਰਾਉਣ ਵਾਲੇ ਉਧਰ ਦੇ ਪੈਸੇ ਰਹਿੰਦੇ ਕਿ ਦੋ ਸੌ ਵੀ ਦੇ ਭਾਈ।
ਹਾਂ, ਦੇ ਦੋ।
ਕਿਹੜਿਆਂ ਦਾ ਹੋ ਗਿਆ? ਕਿਹੜਿਆਂ ਦਾ ਹੋ ਗਿਆ?
ਆਹ ਦੇ ਖਰਚੇ ਦੋ ਬੱਕਰੇ।
ਆਹ ਦੋ ਬੱਕਰੀਆਂ ਦਾ ਬਾਈ ਸੌਦਾ ਇੱਕ ਹੋਰ ਹੋ ਗਿਆ।
ਟਾਈਮ ਹੁੰਦਾ ਸਾਢੇ ਅਠਾਰਾਂ ਦਿੰਦੇ ਤੇ ਪਰ
ਚਲੋ ਜੀ, ਇੱਕ ਸੌਦਾ ਹੋਰ ਹੋ ਗਿਆ।
ਮੈਂ ਸਾਢੇ ਪੰਜ ਸੌ ਭਰਾ ਕੇ ਲਈਆਂ।
ਸੌਦੇ ਵਧੀਆ ਹੋ ਗਏ। ਖੈਰ, ਜਿਵੇਂ ਪਹਿਲੀ ਵਾਰ ਮੰਡੀ ਲੱਗੀ ਆ, ਸੌਦੇ ਵਧੀਆ ਹੁੰਦੇ ਨੇ।
ਮੈਂ ਤਾਂ ਜਵਾਬ ਦਿੱਤਾ ਸੀ।
ਅਗਲੀ ਵਾਰ ਨੂੰ ਵੱਧ ਤੋਂ ਵੱਧ ਪਹੁੰਚਿਆ ਕਰੋ, ਵੱਧ ਤੋਂ ਵੱਧ ਸੌਦੇ ਹੋਇਆ ਕਰਨਗੇ। ਬਾਕੀ ਸੌਦੇ ਵਧੀਆ ਹੁੰਦੇ ਨੇ।
ਹਜ਼ਾਰ ਦਿਨਾਂ ਮੈਂ ਚਾਰ ਚਲੀਆਂ ਜਾਂ ਚਾਰ।
ਰਾਜੂ ਕਰਾਉਂਦਾ ਸੌਦੇ
ਕਿਆ ਕਿ ਦੇਣਾ ਪੈਸੇ ਨੇ ਸਾਰੇ। ਉਹ ਮੰਨਿਆ ਨਹੀਂ ਸਮਾਂ, ਮੈਂ ਤਾਂ ਉਹਨੂੰ ਹੋਰ ਵੀ ਕਹਿੰਦਾ ਦੋ ਹਜ਼ਾਰ ਉਹ ਜਾਂਦਾ ਹੈ।
ਹਰ ਸ਼ੁੱਕਰਵਾਰ ਨੂੰ, ਪਿੰਡ ਫਰਵਾਹੀ, ਜ਼ਿਲ੍ਹਾ ਸੰਗਰੂਰ, ਮਲੇਰ- ਮਲੇਰਕੋਟਲੇ ਦੇ ਨੇੜੇ ਮੰਡੀ ਪਾਉਂਦੀ ਹੈ ਖੇਤਾਂ 'ਚ।
ਇਹਦਾ ਸੀ ਭੈਣ ਦਾ ਯਾਰ।
ਲੈ ਵੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ।
ਚਲੋ ਵਧੀਆ ਜੀ, ਬੱਕਰਿਆਂ ਦੇ।
ਓਕੇ ਜੀ, ਧੰਨਵਾਦ।
ਹੈਗਾ ਤਾਂ ਉਹ ਤਾਂ ਦੋ ਕਿਲੋ ਦਾ।